ਨੈਸ਼ਨਲ ਪ੍ਰੈਸ ਕਲੱਬ ਦੀ ਮੀਟਿੰਗ ਹਰ ਮਹੀਨੇ ਦੀ ਤਰ੍ਹਾਂ ਅੱਜ ਵੀ ਪ੍ਰੈਸ ਕਲੱਬ ਕਪੂਰਥਲਾ ਵਿੱਚ ਨੈਸ਼ਨਲ ਪ੍ਰਧਾਨ ਕਿਸ਼ੋਰ ਰਾਜਪੂਤ, ਡਾਇਰੈਕਟਰ ਡਾਕਟਰ HS ਬਾਵਾ, ਸੀਨੀਅਰ ਰਿਪੋਰਟਰ ਨਰੇਸ਼ ਕੱਦ, ਸੀ ਨਿਊਜ਼ ਭਾਰਤ ਦੇ ਬਿਊਰੋ ਚੀਫ ਅਸ਼ਵਨੀ ਸ਼ਰਮਾ ਤੇ ਸੀਨੀਅਰ ਕ੍ਰਾਈਮ ਰਿਪੋਰਟਰ ਪ੍ਰਭਾਕਰ ਦੀ ਦੇਖਰੇਖ ਵਿੱਚ ਹੋਈ। ਮੀਟਿੰਗ ਦੇ ਅੰਦਰ ਕਈ ਮੇਨ ਮੁੱਦਿਆਂ ਤੇ ਗੱਲਬਾਤ ਕੀਤੀ ਗਈ। ਨੈਸ਼ਨਲ ਪ੍ਰਧਾਨ ਕਿਸ਼ੋਰ ਰਾਜਪੂਤ ਨੇ ਦੱਸਿਆ ਕਿ ਅੱਜ ਉਹਨਾਂ ਨੇ ਪੰਜਾਬ ਪ੍ਰਧਾਨ ਨਵਜੀਤ ਸਿੰਘ ਉਰਫ ਰਾਜੂ ਅਤੇ ਵਾਈਸ ਪ੍ਰਧਾਨ ਹਰਵਰਤ ਸਿੰਘ ਸਚਦੇਵਾ ਦਾ ਐਲਾਨ ਕੀਤਾ ਹੈ, ਜੋ ਕਿ ਸਾਰੇ ਰਿਪੋਰਟਰਾਂ ਦੀ ਰਜ਼ਾਮੰਦੀ ਨਾਲ ਹੋਇਆ ਹੈ।
ਵਧੀਆ ਲੱਗ ਰਿਹਾ ਜੀ। ਮੈਂ ਕਾਫੀ ਸਮੇਂ ਤੋਂ ਇਹਨਾਂ ਦੇ ਨਾਲ ਜੁੜਿਆ ਹੋਇਆ। ਪਿਛਲੇ 25 ਸਾਲਾਂ ਤੋਂ ਅਸੀਂ ਮਿਲ ਕੇ ਕੰਮ ਕਰ ਰਹੇ ਹਾਂ। ਅਸੀਂ ਵੈਰ ਵਿਰੋਧ, ਈਰਖਾ, ਸਭ ਜਾਤ ਪਾਤ ਨੂੰ ਸਾਰਿਆਂ ਨੂੰ ਖਤਮ ਕਰਕੇ ਆਪਸੀ ਪ੍ਰੇਮ ਪਿਆਰ ਨਾਲ ਕੰਮ ਕਰਦੇ ਹਾਂ ਅਤੇ ਕੰਮ ਕਰਦੇ ਰਵਾਂਗੇ। ਅਸੀਂ ਕਿਸੇ ਨਾਲ ਈਰਖਾ ਨਹੀਂ ਕਰਦੇ। ਇਸ ਕਰਕੇ ਇਹਨਾਂ ਨੇ ਮੈਨੂੰ ਇਸ ਕਾਬਲ ਸਮਝਿਆ ਅਤੇ ਮੈਨੂੰ ਪੰਜਾਬ ਦਾ ਪ੍ਰਧਾਨ ਬਣਾਇਆ। ਇਹਨਾਂ ਦਾ ਮੈਂ ਸ਼੍ਰੀ ਕਿਸ਼ੋਰੀ ਰਾਜਪੂਤ ਜੀ ਦਾ ਅਤੇ ਡਾਕਟਰ HS Sachdeva doctor HS ਬਾਵਾ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਸੈਕਿੰਡ ਪੁਆਇੰਟ ਆਹ ਦੱਸੋ ਕਿ ਤੁਸੀਂ ਪ੍ਰਧਾਨ ਬਣੇ ਹੋ ਤੇ ਪਹਿਲਾ ਫੈਸਲਾ ਤੁਹਾਡਾ ਕੀ ਹੋਏਗਾ? ਕੀ ਤੁਸੀਂ ਕੀ ਸੋਚਿਆ ਯੂਨੀਅਨ ਬਾਰੇ? ਜਿੱਦਾਂ ਕਿਸ਼ੋਰੀ ਰਾਜਪੂਤ ਜੀ ਨੇ ਇਕਜੁੱਟ ਸ਼ੁਰੂ ਤੋਂ ਰੱਖਿਆ ਵਾ।
ਹਾਂਜੀ।
ਠੀਕ ਹੈ, ਸਾਰੇ ਆਪਣੇ ਜਿੰਨੇ ਵੀ ਰਿਪੋਰਟਰ ਆ, ਇਹਨੇ ਕੋਈ ਫਰਕ ਨਹੀਂ ਰੱਖਿਆ।
ਹਾਂਜੀ।
ਤੁਸੀਂ ਕੋਈ ਸੋਚਿਆ ਹੋਣਾ ਕਿ ਮੈਂ ਪ੍ਰਧਾਨ ਬਣਿਆ, ਮੈਂ ਇਹ ਕੰਮ ਕਰਨੇ ਆ?
ਹਾਂਜੀ, ਇਹ ਬਿਲਕੁਲ ਸੋਚਿਆ। ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਾ, ਅਸੀਂ ਵੈਰ ਵਿਰੋਧ, ਈਰਖਾ ਭਾਵਨਾ ਨੂੰ ਬਿਲਕੁਲ ਇੱਕ ਸਾਈਡ 'ਤੇ ਰੱਖ ਕੇ ਸਮਾਜ ਦੀ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਾਂਗੇ। ਅਸੀਂ ਇਨਸਾਨੀਅਤ ਲਈ ਕੰਮ ਕਰਾਂਗੇ, ਨਾ ਕੋਈ ਕਿਸੇ ਧਰਮ ਲਈ ਕਰਾਂਗੇ, ਨਾ ਕਿਸੇ ਜਾਤ ਪਾਤ ਲਈ ਕਰਾਂਗੇ।
ਮਿਹਰਬਾਨੀ।
ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ।
ਪ੍ਰਧਾਨ ਜੀ, ਹਰ ਮਹੀਨੇ ਆਪਣੀ 18 ਤਰੀਕ ਨੂੰ ਮੀਟਿੰਗ ਹੁੰਦੀ ਆ, ਠੀਕ ਹੈ? ਅੱਜ ਵੀ ਮੀਟਿੰਗ ਹੋਈ। ਅੱਜ ਮੀਟਿੰਗ 'ਚ ਕਿਹੜੇ ਕਿਹੜੇ ਨਵੇਂ ਮੁੱਦੇ ਤੇ ਗੱਲਬਾਤ ਹੋਈ ਤੇ ਕਿਹੜੇ ਕਿਹੜੇ ਤੁਸੀਂ ਨਵੇਂ ਸਟੈਪ ਲਿੱਤੇ ਆ?
ਸਭ ਤੋਂ ਪਹਿਲੇ ਮੈਂ ਜਿੰਨੇ ਵੀ ਮੇਰੇ ਸਾਥੀ ਚੈਨਲ ਵਾਲੇ ਆਏ ਆ, ਜਿਨ੍ਹਾਂ ਵਿੱਚੋਂ ਸੀ ਨਿਊਜ਼ ਭਾਰਤ, ਹੋਰ ਵੀ ਜਿੰਨੇ ਵੀ ਚੈਨਲ ਵਾਲੇ ਇੱਥੇ ਅੱਜ ਜਿਹੜੀ ਵੀਡੀਓ ਚਲਾਉਣਗੇ, ਮੈਂ ਤੁਹਾਡੇ ਚੈਨਲ ਦਾ ਬਹੁਤ ਧੰਨਵਾਦੀ ਆ। ਜਿਹੜੀ ਸਾਡੀ ਹਰ ਮਹੀਨਾਵਾਰ ਮੀਟਿੰਗ ਹੁੰਦੀ ਆ, ਇਹਦੀਆਂ ਜਿਹੜੀਆਂ ਗਤੀਵਿਧੀਆਂ ਹੈਗੀਆਂ, ਤੁਸੀਂ ਇਹ ਲੋਕਲ ਲੈਵਲ 'ਤੇ, ਪੰਜਾਬ ਲੈਵਲ 'ਤੇ ਤਾਂ ਚਲਾਉਂਦੇ ਚਲਾਉਂਦੇ ਆ, ਹੁਣ ਤੁਸੀਂ ਨੈਸ਼ਨਲ ਲੈਵਲ 'ਤੇ ਚਲਾਉਣੀਆਂ ਸ਼ੁਰੂ ਕਰਤੀਆਂ। ਇਸ ਕਰਕੇ ਮੈਂ ਤੁਹਾਡੇ ਚੈਨਲ ਦਾ ਬਹੁਤ ਆਭਾਰੀ, ਬਹੁਤ ਧੰਨਵਾਦ ਕਰਦਾ ਵਾ ਕਿ ਸਾਡੀ ਜਿਹੜੀ ਹੁਣ ਨਿਊਜ਼ ਹੈ, ਪੰਜਾਬ ਕਪੂਰਥਲਾ ਤੋਂ ਇਲਾਵਾ ਭਾਰਤ ਦੇ ਕੋਨੇ-ਕੋਨੇ 'ਚ ਬੈਠੇ ਜਿਹੜੇ ਲੋਕ ਉਹ ਦੇਖਦੇ ਆ। ਸਾਡੀ, ਜਿਵੇਂ ਕਿ ਮੈਂ ਤੁਹਾਨੂੰ ਹਰ ਵਾਰੀ ਦੱਸਦਾ ਵਾਂ, ਸਾਡੀ ਮਹੀਨਾਵਾਰ ਮੀਟਿੰਗ ਜਿਹੜੀ ਆ ਉਹ 18 ਤਰੀਕ ਨੂੰ ਹੁੰਦੀ ਆ ਹਰ ਵਾਰੀ, ਛੁੱਟੀ ਹੋਵੇ ਤਾਂ ਅਗਲੇ ਦਿਨ ਹੁੰਦੀ ਆ। ਲੰਮੇ ਸਮੇਂ ਤੋਂ ਸਾਡੀ ਜਿਹੜੀ ਬੋਡੀ ਜਿਹੜੀ ਆ ਉਹ ਲੰਬਿਤ ਪਈ ਸੀ, ਉਹਦਾ ਗਠਨ ਹੋਣਾ ਸੀਗਾ ਅਤੇ ਬੜੀਆਂ ਚਰਚਾ ਕੀਤੀਆਂ, ਬੜੀਆਂ ਮੀਟਿੰਗਾਂ ਕੀਤੀਆਂ, ਪਰ ਕੋਈ ਸਾਡੀ ਸਮਝ 'ਚ ਨਹੀਂ ਗੱਲ ਆ ਰਹੀ ਸੀਗੀ। ਸੋ ਅੱਜ ਜਿੰਨੇ ਵੀ ਵੱਡੀ ਪੱਧਰ ਦੇ ਵਿੱਚ ਮੇਰੇ ਜਿਹੜੇ ਪੱਤਰਕਾਰ ਸਾਥੀ ਅੱਜ ਇਕੱਠੇ ਹੋਏ ਆ, ਮੈਂ ਉਹਨਾਂ ਦਾ ਬਹੁਤ ਧੰਨਵਾਦੀ ਆ। ਇਹ ਤੁਹਾਡੇ ਇਹ ਜਿਹੜੇ ਮੇਰੇ ਸਾਥੀ ਪੱਤਰਕਾਰ, ਇਹਨਾਂ ਦੇ ਸਹਿਯੋਗ ਨਾਲ ਹੀ ਅੱਜ ਅਸੀਂ ਇੱਕ ਵਿਚਾਰ ਵਟਾਂਦਰਾ ਕੀਤਾ। ਸਾਰਿਆਂ ਸਾਥੀਆਂ ਨੇ, ਚੈਨਲ ਹੈ, ਅਖਬਾਰ ਵਾਲਿਆਂ ਨੇ ਫੈਸਲਾ ਕੀਤਾ ਕਿ ਅੱਜ ਜਿਹੜੀ punjab ਦੀ ਬੋਡੀ ਦਾ ਗਠਨ ਕੀਤਾ ਜਾਵੇ। ਨੈਸ਼ਨਲ ਬੋਡੀ ਦਾ ਜਿਹੜਾ ਗਠਨ ਪਹਿਲੇ ਹੋ ਚੁੱਕਾ ਵਾ, ਸਿਰਫ ਮੈਨੂੰ ਪ੍ਰੈਜ਼ੀਡੈਂਟ ਥਾਪਿਆ ਗਿਆ ਵਾ ਤੁਹਾਡੀ ਸਾਰਿਆਂ ਦੀ ਸਹਿਯੋਗ ਨਾਲ, ਮਿਹਰਬਾਨੀ ਨਾਲ, ਅਤੇ ਉਹ ਵੀ ਗਠਨ ਕਰਨਾ ਵਾ। ਅੱਜ ਆਪਾਂ punjab ਲੈਵਲ 'ਤੇ ਜਿਹੜੀ ਬੋਡੀ ਦਾ ਗਠਨ ਕੀਤਾ ਵਾ, ਡਾਕਟਰ HS ਬਾਵਾ ਜਿਹੜੇ ਸਾਡੇ Journalist Press Club of India registered ਦੇ ਡਾਇਰੈਕਟਰ ਹੈਗੇ ਆ, ਉਹਨਾਂ ਦੇ ਆਸ਼ੀਰਵਾਦ ਨਾਲ, ਉਹਨਾਂ ਦੇ ਸਹਿਯੋਗ ਨਾਲ ਅੱਜ ਜਿਹੜਾ ਉਪਰਾਲਾ ਇਹ ਕੀਤਾ ਵਾ ਕਿ ਸਾਰਿਆਂ ਦੀ ਸਹਿਮਤੀ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ, ਲੰਮੇ ਸਮੇਂ ਤੋਂ ਪੱਤਰਕਾਰੀ ਦੇ ਵਿੱਚ ਪਏ ਹੋਏ, ਲੰਮੇ ਸਮੇਂ ਤੋਂ ਸਮਾਜ ਸੇਵਾ ਨਿਭਾ ਰਹੇ, ਲੰਮੇ ਸਮੇਂ ਤੋਂ ਧਾਰਮਿਕ ਕਾਰਿਆਂ ਦੇ ਵਿੱਚ ਭਾਗ ਲੈਂਦੇ ਆ। ਇਹ ਕਿਸੇ ਇੰਟਰੋਡਕਸ਼ਨ ਦੇ, ਕਿਸੇ ਉਹਦੇ ਮੁਹਤਾਜ ਨਹੀਂ ਹੈ। ਇਹਨਾਂ ਦਾ ਨਾਂ ਹੈਗਾ ਨਵਜੀਤ ਸਿੰਘ ਰਾਜੂ, ਵਪਾਰੀ ਆ, ਵਿਵਸਾਈ ਆ। ਇਹਨਾਂ ਨੂੰ ਤੁਹਾਡੀ ਸਾਰਿਆਂ ਦੀ ਸਹਿਮਤੀ ਨਾਲ punjab ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਵਾ। ਇਹਨਾਂ ਦੇ ਨਾਲ ਹੀ ਹਰਬੰਸ ਸਚਦੇਵਾ ਜੀ, ਜਿਹੜੇ ਕਈਆਂ ਅਖਬਾਰਾਂ ਨੂੰ ਲੀਡਿੰਗ ਕਰਦੇ ਆ, ਕਈਆਂ ਅਖਬਾਰਾਂ ਦੇ ਪੱਤਰਕਾਰ ਆ, ਵਪਾਰੀ ਆ, ਵਿਵਸਾਈ ਆ, ਬੜੇ ਸ਼ਹਿਰ ਦੇ ਵਿੱਚ ਇਹਨਾਂ ਦੀ ਗਿਣਤੀ ਵਪਾਰੀਆਂ 'ਚ ਆਉਂਦੀ ਹੈ, ਇਹਨਾਂ ਨੂੰ ਵਾਈਸ ਪ੍ਰਧਾਨ ਨਿਯੁਕਤ ਕੀਤਾ ਗਿਆ ਵਾ।
ਤੇ ਪ੍ਰਧਾਨ ਜੀ, ਜਿਹੜੇ ਆਪਣੇ ਬਾਕੀ ਤੁਸੀਂ ਮੈਂਬਰ ਰੱਖਣੇ ਆ ਜਾਂ ਦੂਜੇ ਜਨਰਲ ਸੈਕਟਰੀ, ਵਾਈਸ ਪ੍ਰਧਾਨ ਜਾਂ ਦੂਜੇ ਅਹੁਦੇ, ਇਹ ਕਿਦੋਂ ਤੱਕ ਪੂਰੇ ਹੋ ਜਾਣਗੇ?
ਇਹ ਇੱਕ ਮਹੀਨੇ ਦੇ ਵਿੱਚ ਵਿੱਚ ਤਿੰਨ ਯੂਨਿਟ ਸਾਡੇ ਚੱਲਦੇ ਆ। ਸਭ ਤੋਂ ਪਹਿਲੇ ਨੈਸ਼ਨਲ ਜਿਹੜੀ ਬਾਡੀ ਆ, ਉਹਦਾ ਗਠਨ ਹੋਣਾ ਵਾ। ਜਿੰਨੇ ਵੀ ਮੇਰੇ ਸਾਥੀ 40 45 ਪੱਤਰਕਾਰ 50 ਹੈਗੇ ਆ, ਕੁਛ ਅੱਜ ਨਹੀਂ ਆਏ, ਕੁਛ ਰੁਝੇਵਿਆਂ ਕਰਕੇ ਨਹੀਂ ਆਏ, ਕਈਆਂ ਤੋਂ ਕੋਈ ਆਪਣੇ ਪਰਸਨਲ ਪ੍ਰੋਗਰਾਮ ਸੀ, ਨਹੀਂ ਆਏ ਆ। ਅਤੇ ਇਹ ਨੈਸ਼ਨਲ ਬੋਡੀ ਤੋਂ ਬਾਅਦ punjab ਦੀ ਬੋਡੀ ਦੇ ਵਿੱਚ ਪੰਜ ਬੰਦੇ ਸਭ ਤੋਂ ਪਹਿਲੇ ਸਿਲੈਕਟ ਕਰਨੇ ਹੈਗੇ ਆ, ਦੋ ਜਿਨ੍ਹਾਂ ਵਿੱਚ ਆ ਗਏ ਆ, ਅਤੇ ਆਪਣੇ ਇੱਕ ਪੰਜ ਮੈਂਬਰੀ ਕਮੇਟੀ ਬਣਨੀ ਹੈ। ਬਾਅਦ 'ਚ ਜਿੱਦਾਂ ਅੱਜ ਕੀਤਾ, ਸਾਰਿਆਂ ਦੀ ਸਹਿਮਤੀ ਨਾਲ ਆਪਾਂ ਕੋਸ਼ਿਸ਼ ਕਰਨੀ ਹੈ ਕਿ ਕੋਈ ਇਹ ਨਾ ਕਹੇ ਕਿ ਮੈਂ ਮੈਂਬਰ ਰਹਿ ਗਿਆ ਜਾਂ ਮੈਨੂੰ ਇਹਦੇ 'ਚ ਪ੍ਰਤੀਨਿਧਤਵ ਨਹੀਂ ਦਿੱਤਾ। ਸਾਰਿਆਂ ਨੂੰ ਪ੍ਰਤੀਨਿਧਤਵ ਵੀ ਮਿਲੂਗਾ, ਮੈਂਬਰਸ਼ਿਪ ਵੀ ਮਿਲੂਗੀ, ਕਾਰਡ ਵੀ ਸਾਰਿਆਂ ਦੇ ਬਣਨਗੇ। ਕਿਉਂ ਕਿਸੇ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ, ਕਿਸੇ ਨੂੰ ਕੋਈ ਇਹ ਸੋਚਣ ਦੀ ਲੋੜ ਨਹੀਂ ਵੀ ਅੱਜ ਰਾਜੂ ਨੂੰ ਬਣਾ ਦਿੱਤਾ ਜਾਂ ਸਬਜ਼ੀ ਹੁਣ ਬਣਾ ਤਾ ਹੀਰਾ ਜਾਂ, ਸਾਰਿਆਂ ਨੂੰ ਹੀ ਅਹੁਦੇਦਾਰੀਆਂ, ਜ਼ਿੰਮੇਦਾਰੀਆਂ ਦਿੱਤੀਆਂ ਜਾਣਗੀਆਂ। ਜਿਹੜੀਆਂ ਜ਼ਿੰਮੇਦਾਰੀਆਂ ਇਹ 7 ਸਾਲਾਂ 8 ਤੋਂ ਮੈਂ ਇਕੱਲਾ ਨਿਭਾਉਂਦਾ ਆ ਰਿਹਾ, ਬਾਬਾ ਜੀ ਨਿਭਾਉਂਦੇ ਆ ਰਹੇ ਆ, ਸਾਡੇ ਨਾਲ ਮੇਰਾ ਸਾਥੀ ਸੀਨੀਅਰ ਪੱਤਰਕਾਰ ਮਦਨ ਲਾਲ ਹੈ, ਹੋਰ ਤੁਸੀਂ ਪ੍ਰਭਾਕਰ ਜੀ ਹੈਗੇ ਆ, ਨਿਭਾਉਂਦੇ ਆ ਰਹੇ ਮਦਨ ਲਾਲ। ਹੁਣ ਜ਼ਿੰਮੇਦਾਰੀ ਜਿਹੜੀ ਇੱਕ ਬੰਦੇ ਦੇ ਸਿਰ 'ਤੇ ਨਹੀਂ ਹੋਊਗੀ। ਜਿੰਨੇ ਵੀ ਮੇਰੇ ਗਰੁੱਪ ਮੈਂਬਰ ਸਾਰੇ ਇਕੱਠੇ ਹੋਏ ਆ, ਅਸੀਂ ਸਾਰੇ ਰਲ ਮਿਲ ਕੇ ਇਹਨੂੰ ਇਸ ਤਰੀਕੇ ਨਾਲ ਜਾਵਾਂਗੇ। ਇੱਕ ਮੈਂ ਬੇਨਤੀ ਕਰਾਂਗਾ ਸਾਰਿਆਂ ਦੇ ਅੱਗੇ ਬਈ ਜਦੋਂ ਵੀ ਕੋਈ ਗੱਲਬਾਤ ਹੁੰਦੀ ਹੈ ਤਾਂ ਆਪਾਂ ਇੱਕ ਪਲੇਟਫਾਰਮ ਦੇ ਉੱਤੇ ਇੱਕ ਫੋਨ 'ਤੇ ਇਕੱਠੇ ਹੋਣਾ ਵਾ। ਸੋ ਮੇਰੀ ਇਹ ਬੇਨਤੀ ਹੈ ਬਈ ਮੈਂ ਅੱਜ ਜਿਹੜੇ ਸਾਡੇ ਨਵ ਨਿਯੁਕਤ ਪ੍ਰਧਾਨ ਨਵਜੀਤ ਸਿੰਘ ਰਾਜੂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ।
ਅੱਜ ਵਾਈਸ ਪ੍ਰਧਾਨ ਤੇ punjab ਪ੍ਰਧਾਨ ਦੇ ਸਿਲੈਕਟ ਹੋਏ, ਤੁਸੀਂ ਕਹਿ ਰਹੇ ਸੀ ਪੰਜ ਬੰਦੇ ਦੀ ਟੀਮ ਵੀ ਬਣੀ ਹੈ ਮੈਂਬਰਸ਼ਿਪ, ਉਹ ਕਿਹੜੇ ਕਿਹੜੇ ਪੰਜ ਨਾਮ ਦੱਸ ਸਕਦੇ ਹੋ ਤੁਸੀਂ?
ਪੰਜ ਮੈਂਬਰਾਂ ਬਾਰੇ ਤੇ ਆਪਾਂ ਡਿਸਕਸ ਕਰਕੇ ਜੇ ਬਾਅਦ ਦੇ ਵਿੱਚ ਇਹਨੂੰ ਫਾਈਨਲ ਕਰਦੇ ਹਾਂ।
ਹਾਲੇ ਤੁਹਾਡਾ
ਅਤੇ ਸਭ ਤੋਂ ਪਹਿਲਾਂ ਆਪਾਂ ਜਿਹੜਾ ਹੈਗਾ ਜਿਹੜੇ ਨਵਨਿਯੁਕਤ ਪ੍ਰਧਾਨ ਜਿਹੜੇ ਬਣੇ ਹੈਗੇ ਆ, ਨਵਜੀਤ ਸਿੰਘ ਰਾਜੂ ਜੀ punjab ਦੇ ਪ੍ਰਧਾਨ ਅਤੇ ਨਾਲ ਸਚਦੇਵਾ ਜੀ ਵਾਈਸ ਪ੍ਰਧਾਨ, ਮੈਂ ਇਹਨਾਂ ਨੂੰ ਵਧਾਈ ਦਿੰਦਾ।
ਅੱਛਾ ਪ੍ਰਧਾਨ ਡਾਕਟਰ ਸਾਹਿਬ, ਮੈਨੂੰ ਇੱਕ ਗੱਲ ਹੋਰ ਦੱਸੋ, ਜਿੱਦਾਂ ਪ੍ਰਧਾਨ ਜੀ ਨੇ ਦੱਸਿਆ ਕਿ ਆਪਣੇ ਅਹੁਦੇ ਬਹੁਤ ਜ਼ਿਆਦਾ ਵਾ, ਬੰਦੇ ਵੀ ਹੈਗੇ ਆ। ਹੁਣ ਆਹ ਇੱਕ ਗੱਲ ਮੈਂ ਪੁੱਛ ਰਿਹਾ ਤੁਹਾਨੂੰ, ਜੇ ਮੰਨ ਲਓ ਕਿਸੇ ਨੂੰ ਅਹੁਦੇਦਾਰ ਨੂੰ ਆਪਣੀ ਪਾਵਰ ਦਾ ਨਹੀਂ ਪਤਾ, ਉਹਨੂੰ ਵੀ ਅਹੁਦਾ ਮਿਲੇਗਾ? ਕਿਸੇ ਨੂੰ ਆਪਾਂ ਮੰਨ ਲਓ ਜਿੱਦਾਂ ਮੈਂ ਵਾਂ, ਮੈਨੂੰ ਜਨਰਲ ਸੈਕਟਰੀ ਜਾਂ ਕੈਸ਼ੀਅਰ ਕਿਸੇ ਨੂੰ ਦੇ ਦਿੱਤਾ ਜਿਹਦੇ ਬਾਰੇ ਮੈਨੂੰ ਨੌਲੇਜ ਨਹੀਂ, ਮੈਂ ਅਹੁਦੇ ਦੇ ਕਾਬਿਲ ਹੈਗਾ ਉਸਦੇ?
ਦੇਖੋ, ਜਦੋਂ ਚੋਣ ਹੁੰਦੀ ਆ, ਚੋਣ ਯੋਗਤਾ ਦੇਖ ਕੇ ਹੁੰਦੀ ਆ। ਅਸੀਂ ਇਸ ਚੋਣ ਬਾਰੇ ਖੁੱਲ੍ਹਾ ਸੱਦਾ ਦਿੱਤਾ, punjab ਦੇ ਨਹੀਂ ਪੂਰੇ ਇੰਡੀਆ ਦੇ ਵਿੱਚ ਆਪਾਂ ਖੁੱਲ੍ਹਾ ਸੱਦਾ ਦਿੱਤਾ ਵੀ National Journalist Press Club of India ਵੱਲੋਂ ਵੀ ਚੋਣ ਕੀਤੀ ਜਾਣੀ ਆ punjab ਦੀ ਬਾਡੀ ਦੀ, ਡਿਸਟ੍ਰਿਕਟ ਬਾਡੀ ਦੀ ਔਰ ਬਲੋਕਾਂ ਦੀਆਂ ਬਾਡੀਆਂ ਦੀ ਜਿਹੜੀ ਚੋਣ ਕੀਤੀ ਜਾਣੀ ਆ, ਵੀ ਉਹਦਾ ਜਿਹੜਾ ਵੀ ਕੋਈ ਉਹ ਚੋਣ ਲੜਨਾ ਚਾਹੁੰਦਾ, ਬੇਸ਼ੱਕ ਉਹ ਸਾਡਾ ਮੈਂਬਰ ਹੈਗਾ ਜਾਂ ਨਹੀਂ ਹੈਗਾ, ਉਹ ਸਾਡੇ ਇਸ ਪ੍ਰੈਸ ਕਲੱਬ ਦੇ ਵਿੱਚ ਆ ਕੇ ਚੋਣ ਲੜ ਸਕਦਾ। ਇੱਕੋ ਇੱਕ ਪ੍ਰੈਸ ਕਲੱਬ ਆ ਸਾਡੇ ਜਿਹੜਾ ਨੈਸ਼ਨਲ ਜਰਨਲਿਸਟ ਪ੍ਰੈਸ ਕਲੱਬ, ਜਿਹੜਾ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਆਪਾਂ ਬਣਾਇਆ, ਵੀ ਜਿਹਦੇ ਵਿੱਚ ਮੈਂਬਰਸ਼ਿਪ ਦੀ ਕੋਈ ਫੀਸ ਨਹੀਂ, ਕੋਈ ਪਾਬੰਦੀ ਨਹੀਂ। ਅਗਰ ਕੋਈ ਮੈਂਬਰ ਕਿਸੇ ਪ੍ਰੈਸ ਕਲੱਬ ਦਾ ਆਲਰੇਡੀ ਪਹਿਲੋਂ ਮੈਂਬਰ ਬਣਿਆ ਹੋਇਆ ਆ, ਚਾਹੇ ਉਹ ਇੱਕ ਦਾ ਬਣਿਆ ਹੋਇਆ, ਚਾਹੇ ਇੱਕ ਤੋਂ ਵੱਧ ਦਾ ਬਣਿਆ ਹੋਇਆ, ਉਹ ਸਾਡੇ ਜਿਹੜੇ ਇਸ ਨੈਸ਼ਨਲ ਜਰਨਲਿਸਟ ਪ੍ਰੈਸ ਕਲੱਬ ਦਾ ਮੈਂਬਰ ਬਣਨਾ ਚਾਹੁੰਦਾ ਅਤੇ ਉਹਦੇ ਵਾਸਤੇ ਇੱਦਾਂ ਦੀ ਵੀ ਕੋਈ ਪਾਬੰਦੀ ਨਹੀਂ ਜਿਹੜੀਆਂ ਜ਼ਿਆਦਾ ਤੌਰ 'ਤੇ ਪ੍ਰੈਸ ਕਲੱਬਾਂ ਵੱਲੋਂ ਪਾਬੰਦੀਆਂ ਲਾਈਆਂ ਜਾਂਦੀਆਂ। ਅਸੀਂ ਉਹ ਖੁੱਲ੍ਹਾ ਸੱਦਾ ਦਿੱਤਾ। ਉਹਦੇ ਵਿੱਚ ਫੋਨ ਬਹੁਤ ਸਾਰੇ ਆਏ, ਜਿਨ੍ਹਾਂ ਵਿੱਚੋਂ ਕਿਸੇ ਨੇ ਵੀ ਆਪਣੇ ਆਪ ਬਾਰੇ ਨਹੀਂ ਕਿਹਾ ਵੀ ਮੈਂ ਆਹ ਚੋਣ ਲੜਨੀ ਚਾਹੁੰਦਾ। ਉਹਨਾਂ ਫੋਨਾਂ ਵਿੱਚ ਨਾਮ ਦੂਸਰਿਆਂ ਦੇ ਆਏ, ਜਿਨ੍ਹਾਂ ਦੇ ਵਿੱਚ ਜਿਹੜੇ ਆਪਣੇ ਰਾਜੂ ਜੀ ਦਾ ਨਾਂ, ਸਚਦੇਵਾ ਜੀ ਦਾ ਨਾਂ ਮੈਂ ਅੱਗੇ ਦੱਸ ਕੇ ਹਟਿਆ, ਅਤੇ ਦੂਸਰੇ ਸਾਥੀਆਂ ਦੇ ਨਾਮ ਆਏ ਵੀ ਉਹ ਤੁਹਾਡੇ ਜਿਹੜੇ ਸਾਥੀ ਬੜੇ ਪੁਰਾਣੇ ਲੰਬੇ ਸਮੇਂ ਤੋਂ ਤੁਹਾਡੇ ਨਾਲ ਤੁਰੇ ਹੋਏ ਆ, ਉਹ ਇਸ ਦੇ ਕਾਬਲ ਹੈਗੇ ਆ, ਉਹ ਇਸ ਦੇ ਯੋਗ ਹੈਗੇ ਆ, ਵੀ ਉਹਨਾਂ ਨੂੰ ਜਿਹੜਾ ਇਹ ਮੌਕਾ ਦਿੱਤਾ ਜਾਵੇ। ਅਤੇ ਉਹ ਅਸੀਂ ਉਹਨੂੰ ਮੁੱਖ ਰੱਖਦਿਆਂ ਹੋਇਆਂ ਵੀ ਅੱਜ ਦੋ ਨਿਯੁਕਤੀਆਂ ਕੀਤੀਆਂ, ਬਾਕੀ ਜਿਹੜੀਆਂ ਰਹਿੰਦੀਆਂ ਅਜੇ ਜਿਹੜੀ ਨੈਸ਼ਨਲ ਬੋਡੀ ਹੈਗੀ ਆ ਉਹਦੇ ਵਿੱਚ ਸਿਰਫ ਅਤੇ ਸਿਰਫ ਅਜੇ ਕਿਸ਼ੋਰ ਰਾਜਪੂਤ ਜੀ ਪ੍ਰੈਜ਼ੀਡੈਂਟ ਹੈਗੇ ਆ। ਉਹਦੇ ਵਿੱਚ ਵੀ ਅਜੇ ਜਿਹੜੇ ਹੈਗੇ ਆ ਸਾਰੇ ਅਹੁਦੇ ਦਿੱਤੇ ਜਾਣੇ, ਅਹੁਦੇਦਾਰ ਲਏ ਜਾਣੇ ਹੈਗੇ ਆ ਉਹਨਾਂ ਦੀ ਯੋਗਤਾ ਮੁਤਾਬਕ। ਉਹ ਤੋਂ ਬਾਅਦ punjab ਦੀ ਬਾਡੀ ਦੀ ਜਿਹੜੀ ਜ਼ਿੰਮੇਵਾਰੀ ਹੈਗੀ ਆ, ਉਹ ਅੱਜ ਅਸੀਂ ਨਵਜੀਤ ਸਿੰਘ ਰਾਜੂ ਅਤੇ ਹਰਬੰਸ ਸਿੰਘ ਸਚਦੇਵਾ ਜੀ ਦੇ ਹਵਾਲੇ ਕਰਤੀ, ਕਿਉਂਕਿ ਪਿਛਲੇ 10 ਸਾਲਾਂ ਤੋਂ ਸਾਡੇ ਪ੍ਰਧਾਨ ਕਿਸ਼ੋਰ ਰਾਜਪੂਤ ਜੀ ਇਹ ਪ੍ਰੈਸ ਕਲੱਬ ਦੀ ਕਮਾਂਡ ਸਾਂਭੀ ਤੁਰੇ ਆਉਂਦੇ ਆ। ਇੱਕ ਮੈਂ ਹੋਰ ਗੱਲ ਦੱਸ ਦਿਆਂ ਵੀ ਅੱਜ ਤੱਕ ਸਾਡੇ ਪ੍ਰੈਸ ਕਲੱਬ ਦਾ ਕੋਈ ਮੈਂਬਰ ਇਹ ਕਹੇ ਵੀ ਸਾਡੇ ਕਿਸ਼ੋਰ ਰਾਜਪੂਤ ਨੇ ਕਿਸੇ ਤੋਂ ਕੋਈ ਰੁਪਈਆ ਵੀ ਮੰਗਿਆ ਹੋਵੇ, ਨਹੀਂ ਤਾਂ ਆਮ ਪ੍ਰੈਸ ਕਲੱਬ ਸੰਸਥਾਵਾਂ ਜਦੋਂ ਬਣਦੀਆਂ ਉਹਨਾਂ ਦੀਆਂ ਫੀਸਾਂ ਰੱਖੀਆਂ ਜਾਂਦੀਆਂ, ਅਤੇ ਅੱਜ ਤੱਕ ਜੋ ਵੀ ਅੱਜ ਤੱਕ ਖਰਚਾ ਕੀਤਾ ਪ੍ਰਧਾਨ ਕਿਸ਼ੋਰ ਰਾਜਪੂਤ ਨੇ ਖੁਦ ਕੀਤਾ।
ਪਰ ਮੈਨੂੰ ਇੱਕ ਗੱਲ ਹੋਰ ਦੱਸੋ, ਜਿਹੜੀ ਤੁਸੀਂ ਅਗਲੀ ਨਿਯੁਕਤੀ ਕਰਨੀ ਹੈ, ਇਹ ਕਦੋਂ ਹੋਣਗੀ? ਅਗਲੀ 18 ਤਰੀਕ ਨੂੰ ਹੋਣਗੇ ਕਿ ਉਸ ਤੋਂ ਪਹਿਲਾਂ ਤੁਸੀਂ ਆਪਸ ਵਿੱਚ ਡਿਸਕਸ ਕਰਕੇ ਕਰਨਾ?
ਇਹ ਸਾਡੇ ਕੋਲ ਜਿਹੜਾ ਇੱਕ ਮਹੀਨਾ ਸਾਨੂੰ ਮਿਲ ਗਿਆ, ਇਹਦੇ ਵਿੱਚ ਸਾਰੇ ਸਾਥੀਆਂ ਦੇ ਨਾਲ ਡਿਸਕਸ, ਸਾਡੀ ਦੋਵਾਂ ਦੀ ਡਿਸਕਸ ਨਹੀਂ, ਸਾਰੇ ਸਾਥੀਆਂ ਦੀ। ਜਿੱਦਾਂ ਅਸੀਂ ਖੁੱਲ੍ਹਾ ਸੱਦਾ ਦਿੱਤਾ, ਸਾਨੂੰ ਫੋਨ ਆਏ ਅਤੇ ਉਹਨਾਂ ਫੋਨਾਂ ਦੇ ਵਿੱਚੋਂ ਜਿਹੜੇ ਜਿਹੜੇ ਨਾਂ ਉੱਭਰ ਕੇ ਆਏ ਸਾਹਮਣੇ ਵੀ ਤੁਹਾਨੂੰ ਮੈਂ ਦੱਸ ਵੀ ਦਿੱਤੇ ਆ ਵੀ ਆਹ ਨਾਮਾਂ ਦਾ ਸਮਰਥਨ ਕੀਤਾ ਗਿਆ ਵੀ ਇਹਨਾਂ ਨੂੰ ਪੰਜਾਬ ਬੋਡੀ 'ਚ ਲਵੋ, ਇਹਨਾਂ ਨੂੰ ਡਿਸਟ੍ਰਿਕਟ ਬੋਡੀ ਦੇ ਵਿੱਚ ਲਵੋ। ਇਸੇ ਤਰੀਕੇ ਦੇ ਨਾਲ ਜਿੰਨੇ ਕੁ ਵੀ ਸਾਡੇ ਕੋਲ ਮੈਂਬਰ ਹੈਗੇ ਆ, ਕਿਸੇ ਵੀ ਮੈਂਬਰ ਨੂੰ ਜਿਹੜਾ ਪਿੱਛੇ ਨਹੀਂ ਸੁੱਟਿਆ ਜਾਊਗਾ, ਹਰ ਮੈਂਬਰ ਨੂੰ ਕੋਈ ਨਾ ਕੋਈ ਅਹੁਦਾ ਦਿੱਤਾ ਜਾਣਾ।
ਤੇ ਮੈਂ ਉਹੀ ਤੁਹਾਡੇ ਕੋਲ ਪੁੱਛ ਰਿਹਾ ਕਿ ਜਿੱਦਾਂ ਤੁਹਾਨੂੰ ਤੁਸੀਂ ਕਹਿ ਰਹੇ ਫੋਨ ਆਇਆ, ਫੋਨ ਤਾਂ ਆਪਣੇ ਬੰਦੇ ਬੰਦੇ ਬਾਰੇ ਕਹਿਣਾ ਕਿ ਸਾਡੇ ਬੰਦੇ ਨੂੰ ਤੁਸੀਂ ਵਾਈਸ ਪ੍ਰਧਾਨ ਰੱਖੋ, ਇਹਨੂੰ ਰੱਖੋ, ਉਹਨੂੰ ਰੱਖੋ, ਠੀਕ ਹੈ ਨਾ? ਹੁਣ ਕੱਲ੍ਹ ਨੂੰ ਮੰਨ ਲਓ ਕੋਈ ਨਿਕੰਮਾ ਬੰਦਾ ਮੇਰੇ ਵਰਗਾ, ਉਹਨੂੰ ਕੁਛ ਪਤਾ ਹੀ ਨਹੀਂ ਆ, ਚਾਰ ਪੰਜ ਫੋਨ ਮੇਰੇ ਬਾਰੇ ਆ ਜਾਏ ਕਿ ਹਾਂ ਵੀ ਪ੍ਰਭਾਕਰ ਨੂੰ ਰੱਖੋ, ਤੁਸੀਂ ਯੋਗਤਾ ਦੇਖੋਗੇ ਕਿ ਲੋਕਾਂ ਦੇ ਫੋਨ ਦੇਖੋਗੇ?
ਦੇਖੋ, ਫੋਨ ਤਾਂ ਤੁਹਾਡੇ ਬਾਰੇ ਵੀ ਆਇਆ ਸੀਗਾ, ਪਰ ਸਿਲੈਕਸ਼ਨ ਵੇਲੇ ਤਾਂ ਫਿਰ ਨਾਮ ਹੈ ਜੋੜ ਘਟਾਓ ਕਰਕੇ ਆਹ ਹੀ ਕੱਢੇ ਨਾ ਵਿੱਚੋਂ, ਫਿਰ ਉਹ ਵਧਾਣੀ ਤਾਂ ਫਿਰ ਆਪਾਂ ਰੇੜਕਣਾ ਤਾਂ ਹੈਗਾ ਹੀ ਆ ਨਾ।
ਮੇਰੇ ਬਾਰੇ ਮੈਂ ਉਹੀ ਕਹਿ ਰਿਹਾ ਕਿ ਮੈਂ ਉਹੀ ਤੁਹਾਨੂੰ ਕਹਿ ਰਿਹਾ ਹਾਂ ਕਿ
ਫੋਨ ਤਾਂ ਤੁਹਾਡੇ ਬਾਰੇ ਵੀ ਆਇਆ ਸੀ, ਇਹ ਗੱਲ ਤੁਹਾਡਾ ਸਵਾਲ ਸਹੀ ਆ ਅਤੇ ਫੋਨ ਤੁਹਾਡੇ ਬਾਰੇ ਵੀ ਆਇਆ। ਉਹ ਤੋਂ ਬਾਅਦ ਫਿਰ ਉਹ ਜਿਹੜੀ ਉਹ ਆਪਾਂ ਲੱਸੀ ਵੀ ਰਿੜਕਣੀ ਨਾ, ਹਾਂ, ਅਤੇ ਉਹ ਰਿੜਕ ਕੇ ਅਤੇ ਉਹ ਫਿਰ ਤੁਹਾਡੇ ਸਾਹਮਣੇ ਲਿਆਉਣੀ ਸਾਰਿਆਂ ਦੇ ਵੀ ਉਹ ਸਾਰੇ ਸਮਰਥਨ ਕਰਦੇ ਆ।
ਮੈਂ ਉਹੀ ਕਹਿ ਰਿਹਾ ਕਿ ਜਾਂ ਤਾਂ ਮੇਰੇ ਕਹਿਣ ਦਾ ਮਤਲਬ ਇਹ ਨਹੀਂ ਹੋ ਸਕਦਾ ਕਿ ਜਿੱਦਾਂ ਤੁਸੀਂ ਪੰਜ ਬੰਦੇ,
ਨਹੀਂ, ਕੀ ਤੁਹਾਨੂੰ ਮੈਂਬਰਾਂ ਦੇ ਫੋਨ ਵੀ ਆਉਣਗੇ? ਮੈਂਬਰ ਦੀ ਕਮੇਟੀ ਬਣੀ ਪੰਜ ਮੈਂਬਰੀ ਦੀ, ਉਹਦੇ ਵੀ ਤੁਹਾਨੂੰ ਫੋਨ ਆਉਣਗੇ?
ਹਾਂਜੀ,
ਪੰਜ ਮੈਂਬਰ ਦੀ ਕਮੇਟੀ ਤੁਹਾਨੂੰ
ਨਹੀਂ, ਪੰਜ ਮੈਂਬਰੀ ਕਮੇਟੀ ਦੇ ਅਧਿਕਾਰ ਜਿਹੜੇ ਹੈਗੇ ਆ ਉਹ ਸਾਡੇ ਜਿਹੜੇ ਆ ਨੈਸ਼ਨਲ ਪ੍ਰੈਜ਼ੀਡੈਂਟ ਕੋਲ ਆ। ਉਹ ਪੰਜ ਮੈਂਬਰੀ ਕਮੇਟੀ ਜਿਹੜੀ ਉਹਨਾਂ ਨੇ
ਮਤਲਬ ਫੋਨਾਂ ਦੇ ਆਧਾਰ ਤੇ ਨਹੀਂ ਹੋਊਗੀ?
ਨਹੀਂ, ਉਹਨਾਂ ਦੀ ਚੋਣ ਹੋਊਗੀ ਤਾਂ ਸਾਰੀ ਜਿਹੜੀ ਹੈਗੀ ਆ ਉਹ ਮਤਲਬ ਇਹ ਪ੍ਰਧਾਨ ਕਾਹਦੇ ਵਾਸਤੇ ਬਣਾ, ਜੇ ਆਪਾਂ ਕਿਸ਼ੋਰੀ ਨੂੰ ਪ੍ਰਧਾਨ ਕਾਹਦੇ ਵਾਸਤੇ ਬਣਾਇਆ ਫਿਰ, ਜੇ ਆਪਾਂ ਸਾਰੇ ਕੰਮ ਥੱਲੇ ਲੈਵਲ 'ਤੇ ਕਰ ਲਿਆ।
ਨਹੀਂ, ਇਹ ਚੋਣ ਦੇ ਉੱਤੇ ਡਿਪੈਂਡ ਹੋਏਗੀ ਕਿ ਪ੍ਰਧਾਨ ਜੀ ਦੇ ਉੱਤੇ ਡਿਪੈਂਡ ਹੋਏਗੀ ਜਿਹੜੇ?
ਜਿਹੜੀ ਕਮੇਟੀ ਹੈਗੀ ਆ, ਦੋ ਮੈਂਬਰ ਜਿਹੜੇ ਹੈਗੇ ਆ ਇਹਦੇ ਵਿੱਚ ਆਲਰੇਡੀ ਚੁਣੇ ਗਏ ਆ। ਬਾਕੀ ਚੋਣ ਵਾਸਤੇ ਜਿਹੜੀ ਪੰਜ ਮੈਂਬਰੀ ਕਮੇਟੀ ਬਣਨੀ ਆ, ਉਹ ਤਿੰਨ ਮੈਂਬਰਾਂ ਦਾ ਨਾਂ ਜਿਹੜੇ ਹੈਗੇ ਆ ਪ੍ਰਧਾਨ ਰਾਜਪੂਤ ਜੀ ਉਹ ਐਲਾਨ ਕਰਨਗੇ। ਉਹ ਉਹਨਾਂ ਨੇ ਕਿਹਨਾਂ ਨਾਲ ਡਿਸਕਸ ਕਰਨਾ, ਕਿਹਨਾਂ ਨਾਲ ਗੱਲਬਾਤ ਕਰਨੀ ਆ, ਉਹ ਉਹਨਾਂ 'ਤੇ ਡਿਪੈਂਡ ਕਰਦਾ।
ਠੀਕ ਹੈ। ਤੇ ਬਾਕੀ ਆਪਣੀ ਜਿਹੜਾ ਚੇਅਰਮੈਨ ਹੈ, ਇਹਦਾ ਕੋਈ ਨਾਮ ਵੀ ਅੱਗੇ ਸਿਲੈਕਟ ਹੋਏਗਾ, ਜਿਹੜਾ ਚੇਅਰਮੈਨ ਰੱਖਣਾ ਆਪਾਂ?
ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਹੁਣ ਇਹ ਜਿਹੜੇ ਜਿਹੜੇ ਪ੍ਰਧਾਨ ਬਣਾਏ, ਦੇਖੋ ਜੇ ਹੁਣ ਇਹਨਾਂ ਨੂੰ ਆਪਾਂ ਪ੍ਰਧਾਨ ਬਣਾ ਤਾ, ਵਾਈਸ ਪ੍ਰਧਾਨ ਬਣਾ ਤਾ, ਤਾਂ ਜੇ ਅਸੀਂ ਥੱਲੇ ਨਿਯੁਕਤੀਆਂ ਵੀ ਪ੍ਰਧਾਨ ਕਿਸ਼ੋਰੀ ਨੇ ਕਰਨੀਆਂ, ਕਿਸ਼ੋਰ ਰਾਜਪੂਤ ਨੇ ਕਰਨੀਆਂ ਹੈਗੀਆਂ, ਤਾਂ ਫਿਰ ਇਹਨਾਂ ਦੀ ਪ੍ਰਧਾਨਗੀ ਕਾਹਦੀ ਹੋਈ? ਉਹ ਸਾਰੇ ਅਧਿਕਾਰ ਇਹਨਾਂ ਦੇ ਕੋਲ ਆ, ਉਹ ਜੋ ਇਹ ਫਾਈਨਲ ਕਰ ਦੇਣਗੇ ਉਹ ਫਾਈਨਲ ਹੋ ਜਾਣਾ।
ਮੈਂ ਸਮਾਜ ਸੇਵਾ ਕਰਨ ਨੂੰ ਹਾਜ਼ਰ ਬੈਠਾ ਵਾਂ। ਜੋ ਡਿਊਟੀਆਂ ਮੇਰੇ ਲਗਾਈ ਗਈਆਂ, ਇਹਨਾਂ ਨੇ ਮੇਰੀ ਸੇਵਾ ਲਗਾਈਆਂ ਮੇਰੇ 'ਤੇ, ਮੈਂ ਸਭ ਤਨ ਮਨ ਨਾਲ ਸੇਵਾ ਨਿਭਾਵਾਂਗਾ। ਕਿਸੇ ਲੋੜ ਹੋਵੇ ਤਾਂ ਫੋਨ ਕਰੋ, ਐਮਰਜੈਂਸੀ ਲੋੜ ਪੈਂਦੀ ਫੋਨ ਕਰੋ, ਮੈਂ ਉਸ 'ਚ ਹਾਜ਼ਰ ਹੋਵਾਂਗਾ। ਤੰਗੀ ਨਹੀਂ ਹੋਣ ਲੱਗੀ। ਇਹ ਨਹੀਂ ਸੋਚਿਆ ਵੀ ਕੋਈ ਛੋਟਾ ਪੱਤਰਕਾਰ, ਕੋਈ ਪੱਤਰਕਾਰ ਪਿੱਛੇ ਫੋਨ ਕਰੇ ਮੈਨੂੰ, ਮੈਂ ਪਹੁੰਚਾਂਗਾ ਉਸ ਮੌਕੇ।
ਨਹੀਂ, ਕਈ ਜਿੱਦਾਂ ਪੱਤਰਕਾਰ ਦੇਖੇ ਮੈਂ ਪਹਿਲਾਂ ਦੇ ਨੋਰਮਲ ਪੱਤਰਕਾਰ ਹੁੰਦੇ ਆ, ਸਭ ਦੇ ਅੱਗੇ ਪਿੱਛੇ ਘੁੰਮਦੇ ਨਾਲ ਨਾਲ, ਜੋ ਬੰਦੇ ਨੂੰ ਅਹੁਦਾ ਕੋਈ ਮਿਲ ਜਾਂਦਾ ਉਹ 'ਚ ਆਕੜ ਆ ਜਾਂਦੀ।
ਹਾਂਜੀ ਹਾਂਜੀ
ਜਿੱਦਾਂ ਹੁਣ ਆਪਣੇ ਡਾਕਟਰ ਸਾਹਿਬ ਨੇ ਤਾਂ ਕੋਈ ਆਕੜ ਨਹੀਂ ਦੇਖੀ, ਇਹ ਸਭ ਨੂੰ ਪਤਾ ਵਾ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਕਿਸ਼ੋਰੀ ਜੀ 'ਚ ਨਹੀਂ ਦੇਖੀ।
ਹੁਣ ਦੱਸੋ,
ਹੁਣ ਜੇ ਮੰਨ ਲਓ ਕੋਈ ਨਵਾਂ ਪੱਤਰਕਾਰ ਪ੍ਰਧਾਨ ਬਣਦਾ, ਉਹ 'ਚ ਆਕੜ ਆ ਜਾਂਦੀ, ਤੁਹਾਡੇ ਵਿੱਚ ਤਾਂ ਨਹੀਂ ਇੱਦਾਂ ਕੁਛ ਆਏਗਾ?
ਮੇਰੇ 'ਚ ਆਕੜ ਸਕਦੀ ਕਿਉਂਕਿ ਮੈਂ ਪਹਿਲਾਂ ਹੀ ਪ੍ਰਧਾਨ ਰਿਹਾ। ਗੱਲ ਸੁਣ ਲਓ, ਮੈਂ ਪ੍ਰਬੰਧਕੀ ਸੰਪਾਦਕ ਅਖਬਾਰ ਦਾ ਪਹਿਲਾਂ ਹੀ ਪੁਰਾਣਾ ਹੈਗਾ ਵਾਂ।
ਅਖਬਾਰ ਦਾ ਪ੍ਰੈਸ ਰਿਪੋਰਟਰ ਵੀ ਹਾਂ, ਵਾਈਸ ਪ੍ਰਧਾਨ ਪਹਿਲਾਂ ਕਲੱਬ ਵਾਲੇ ਵੀ ਰਿਹਾ ਵਾਂ। ਮੇਰੇ 'ਚ ਕੋਈ ਜੋ ਵੀ ਅਹੁਦੇ ਰਹਿਣਾ, ਐਜ it ਅਹੁਦੇ ਰਹਿਣਾ ਕੰਮ। ਅੱਗੇ ਵੀ ਆਕੜ ਕੋਈ, ਹੁਣ ਆਕੜ ਕੋਈ ਰਹਿਣੀ ਮੇਰੇ 'ਚ।
ਅੱਛਾ ਜੀ, ਹੁਣ ਅੱਛਾ, ਮੈਨੂੰ ਲਾਸਟ ਸਵਾਲ ਮੇਰਾ ਕਿ ਕਪੂਰਥਲੇ 'ਚ ਚਾਰ ਪੰਜ ਯੂਨੀਅਨ ਆਪਣੀਆਂ ਬਣੀਆਂ ਤੇ ਤੁਸੀਂ ਇਹਦੇ 'ਚ ਜ਼ਿਆਦਾ ਇੰਟਰਸਟ ਕਿਉਂ ਦਿਖਾਇਆ ਪ੍ਰਧਾਨ ਜੀ ਦੀ ਯੂਨੀਅਨ 'ਚ?
ਹਾਂਜੀ। ਅੱਗੇ ਜੇ ਜੁਣੀ ਜਿਹੜੇ ਪ੍ਰਧਾਨ ਜੀ ਮੈਂ ਸ਼ੁਰੂ ਤੋਂ 25 ਸਾਲ ਦੇ ਸ਼ੁਰੂ ਤੋਂ ਆਇਆ ਵਾਂ।
ਅੱਛਾ ਜੀ।
ਮੇਰੀ ਜਨਮ ਭੂਮੀ ਜਿੱਦਾਂ ਕਹਿੰਦੇ ਆਪਣਾ ਬੇਸ ਮੇਰਾ ਅਖਬਾਰ ਯੂਪੀ ਅਖਬਾਰ ਤੋਂ ਆ।
ਹਾਂਜੀ। ਅੱਛਾ ਜੀ।
ਸ਼ੁਰੂ ਤੋਂ ਮੈਂ ਪ੍ਰੈਸ ਕਲੱਬ ਸਿੱਖਿਆ ਨਾ, ਬੜਾ ਅਖਤ ਸਿੱਖਿਆ ਵਾ ਤੇ ਸਾਰੇ ਇਹ ਰਹੇਗਾ ਮੇਰੇ।
ਠੀਕ ਹੈ ਜੀ, ਮਿਹਰਬਾਨੀ।
ਇਹ ਵੀ ਦੱਸਣਾ ਚਾਹੁੰਦਾ ਵੀ ਜਿਹੜਾ National Journalist Press Club of India ਹੈਗਾ ਨਾ, ਇਹਦੇ ਵਿੱਚ ਸਾਰੇ ਹੀ ਧਰਮਾਂ ਦੇ ਲੋਕ ਆ। ਇਹਨਾਂ ਨੇ ਧਰਮਾਂ ਦੀ ਏਕਤਾ ਦਾ ਇੱਕ ਮਿਸਾਲ ਪੈਦਾ ਕੀਤੀ ਅਤੇ ਆਪਣੀ ਜਿਹੜੀ ਪੰਜਾਬੀ ਯੂਪੀਆਈ ਸੰਦੇਸ਼ ਅਖਬਾਰ ਆ, ਆਪਣੀ ਜਿਹੜੀ ਪੰਜਾਬੀ ਯੂਪੀਆਈ ਸੰਦੇਸ਼ ਅਖਬਾਰ ਆ, ਉਹ 'ਤੇ ਵੀ ਤੁਸੀਂ ਦੇਖੋ, ਉਹਦੀ ਜਿਹੜੇ ਉੱਪਰ ਲਿਖਿਆ, ਜਿੱਥੇ ਉਹਦਾ ਟਾਈਟਲ ਹੈ, ਉੱਥੇ ਲਿਖਿਆ ਅਮਨ ਅਤੇ ਏਕਤਾ ਦਾ ਪ੍ਰਤੀਕ। ਅੱਜ ਜੇ 30 ਸਾਲ ਤੋਂ ਅਖਬਾਰ ਚੱਲ ਰਹੀ ਆ, ਇਹ ਜਿਹੜੇ ਸਾਥੀ ਬੈਠੇ ਆ, ਸਾਰਿਆਂ ਦੇ ਸਹਿਯੋਗ ਦੇ ਨਾਲ ਰਲ ਮਿਲ ਕੇ ਚੱਲ ਰਹੀ ਆ ਔਰ ਬੜੀ ਵਧੀਆ ਤਰੀਕੇ ਦੇ ਨਾਲ ਚੱਲ ਰਹੀ ਆ। ਹਾਂ, ਈਰਖਾ ਵਾਲੀ ਗੱਲ, ਈਰਖਾ ਕਰੋ, ਪਰ ਕਿੱਥੇ ਕਰੋ? ਜਿੱਦ ਕਰੋ, ਈਰਖਾ ਕਰੋ, ਕੁਛ ਕਰਕੇ ਦਿਖਾ ਲਓ। ਅਮਨ ਨੂੰ ਸ਼ੌਂਕ ਉੱਠਿਆ, ਇਹ ਬੰਦੇ ਬਹੁਤ ਪੁਰਾਣਾ ਪੱਤਰਕਾਰ ਆ ਅਮਨ ਸਚਦੇਵਾ, ਅਤੇ ਇਹ ਫਿਰ ਵਿੱਚੇ ਵਿੱਚੇ ਰਿਟਾਇਰਮੈਂਟ ਲੈ ਲਈ ਅਤੇ ਦੁਬਾਰਾ ਫਿਰ ਸ਼ੌਂਕ ਉੱਠਿਆ। ਦੁਬਾਰਾ ਸ਼ੌਂਕ ਉੱਠਣ ਤੋਂ ਬਾਅਦ ਤਾਂ ਇਹਨੇ ਮੈਨੂੰ ਕਿਹਾ ਵੀ ਮੈਂ ਵੀਡੀਓ ਪਾਉਣੀ ਆ, ਅਤੇ ਮੈਂ ਕਿਹਾ ਵੀ ਤੁਸੀਂ ਜਦੋਂ ਮੈਨੂੰ ਵੀਡੀਓ ਭੇਜਦੇ ਆ, ਮੈਨੂੰ ਕਿਸੇ ਨੂੰ ਭੇਜਣੀਆਂ ਪੈਂਦੀਆਂ, ਜੇ ਤੁਸੀਂ ਵੀਡੀਓ ਐਡਿਟ ਕਰਕੇ ਭੇਜੋ ਅਤੇ ਮੈਂ ਉਸੇ ਵੇਲੇ ਤੁਹਾਡੀ ਵੀਡੀਓ ਚੜ੍ਹ ਜਿਆ ਕਰੂਗੀ। ਇਹ ਹੁਣ ਅਮਨ ਸਚਦੇਵੇ ਦੀ ਗੱਲ ਕਰਦੇ ਆ। ਇਹਨੇ ਜਿੱਦ ਕੀਤੀ, ਇਹਨੇ ਜਨੂੰਨ ਕੀਤਾ, ਇਹਨੇ ਈਰਖਾ ਕੀਤੀ, ਉਹਦੇ ਵਿੱਚ ਕੱਢਿਆ ਕੀ ਬਈ ਇਹਨਾਂ ਨੂੰ ਵੀਡੀਓ ਬਣਾਉਣ ਵਾਸਤੇ ਕਿਸੇ ਪੱਤਰਕਾਰ ਨੂੰ ਕਿਹਾ ਵੀ ਸਚਦੇਵਾ ਨੂੰ ਵੀਡੀਓ ਬਣਾਉਣੀ ਸਿਖਾ ਦਿਓ, ਉਹਨੇ ਨਹੀਂ ਸਿਖਾਲੀ। ਉਹ ਕਹਿੰਦੇ ਪਹਿਲਾਂ ਸਿਖਾ ਦਿੰਦੇ ਹੁਣੇ ਹੀ, ਉਹਨੇ ਨਹੀਂ ਸਿਖਾਲੀ। ਇਹਨਾਂ ਨੂੰ ਗੁੱਸਾ ਆਇਆ, ਇਹਨਾਂ ਨੇ ਸਾਰੀ ਰਾਤ ਨਹੀਂ ਮੈਨੂੰ ਟਿਕਣ ਦਿੱਤਾ।
ਅੱਛਾ ਜੀ।
15-20 ਮਿੰਟ ਬਾਅਦ, ਅੱਧੇ ਘੰਟੇ ਬਾਅਦ ਵੀਡੀਓ ਆ ਜਾਵੇ, ਚੈੱਕ ਕਰਿਓ। ਮੈਂ ਕਿਹਾ ਗਲਤ ਆ, ਫਿਰ ਚੈੱਕ ਕਰਿਓ। ਸਵੇਰੇ ਦਿਨ ਚੜ੍ਹਦੇ ਤੱਕ ਅਮਨ ਸਚਦੇਵਾ ਦੀ ਵੀਡੀਓ ਟੈਲੀਕਾਸਟ ਹੋ ਗਈ ਸੀ। ਕੰਮ ਸਿੱਖਿਆ, ਜਿੱਦ ਕੀਤੀ ਵੀ ਮੈਂ ਸਿੱਖਣਾ ਹੈ ਕੰਮ ਅਤੇ ਮੈਂ ਕਰਨਾ ਆ।
ਇਹਨੂੰ ਕਹਿੰਦੇ ਮਿਹਨਤ,
ਇੱਦਾਂ ਦੇ ਕੰਮਾਂ ਦੇ ਵਿੱਚ ਸਾਨੂੰ ਜਿੱਦ ਕਰਨੀ ਚਾਹੀਦੀ ਆ, ਇੱਦਾਂ ਦੇ ਕੰਮਾਂ ਦੇ ਵਿੱਚ ਸਾਨੂੰ ਜਿਹੜਾ ਹੈਗਾ ਜਿੱਦ ਕਰਕੇ ਜਿਹੜਾ ਮੋਰਚਾ ਹਾਸਲ ਕਰਨਾ ਚਾਹੀਦਾ।
ਯਾਨੀ ਕਿ ਇਹ ਆਪਣੀ ਜਿੱਦ,
ਤਾਂ ਜੇ ਅਮਨ ਉਹ ਇੱਕ ਰਾਤ ਜਿੱਦ ਨਾ ਕਰਦਾ ਤਾਂ ਸ਼ਾਇਦ ਅੱਜ ਤੱਕ ਨਾ ਸਿੱਖ ਸਕਦਾ। ਇਹ ਹੈ ਅਮਨ ਸਚਦੇਵਾ।
ਆਪਾਂ ਜਿੱਦ ਦੇ ਨਾਲ ਮਿਹਨਤ ਵੀ ਕਹਿ ਸਕਦੇ ਹਾਂ ਜੀ। ਜਿੱਦ ਨਾਲ ਤੇ ਆਪਾਂ ਇਹ ਕਰ ਸਕਦੇ ਕਰਨਾ, ਵਿਹਲੇ ਬੈਠ ਕੇ ਜਾਂ ਕਰਨਾ ਵਾ, ਉਹ ਤਾਂ ਮਿਹਨਤ ਆ।
ਮਿਹਨਤ ਕੀਤੀ ਅਤੇ ਮੈਨੂੰ ਵੀ ਨਹੀਂ ਸੌਣ ਦਿੱਤਾ ਸਾਰੀ ਰਾਤ।
ਮੇਨ ਗੱਲ ਤੁਹਾਨੂੰ ਵੀ ਉਠਾਇਆ, ਮਿਹਨਤ ਹੀ ਹੈ ਜੀ ਕੋਈ ਗੱਲ।
ਅਤੇ ਇੱਦਾਂ ਹੀ ਜਦੋਂ ਇਹ ਪ੍ਰਧਾਨ ਕਿਸ਼ੋਰੀ ਰਾਜਪੂਤ ਜੀ ਸ਼ੁਰੂ 'ਚ ਪ੍ਰਧਾਨ ਬਣਾਏ, ਕਿਤੇ ਪ੍ਰਧਾਨ ਬਣਦੇ ਸੀ? ਧੱਕੇ ਨਾਲ ਬਣਾਏ, ਧੱਕੇ ਨਾਲ ਬਣਾਏ। ਅਤੇ ਇਹਨਾਂ ਦੀਆਂ ਫਿਰ ਲੈਕਚਰ ਦੀਆਂ ਨਾ ਉਹ ਜਿਹੜੀਆਂ ਹੈਗੀਆਂ WhatsApp 'ਤੇ ਨਹੀਂ ਹੁੰਦੀ, ਉਹ ਬੋਲ ਕੇ ਉਹ ਮੈਨੂੰ ਭੇਜ ਦਿਆ ਕਰਨ ਬੰਕਾ 'ਤੇ ਇਹ ਵੀ ਕਰਿਓ ਚੈੱਕ ਜਰਾ ਵੀ ਕੱਲ੍ਹ ਨੂੰ ਇਹ ਲੈਕਚਰ ਦੇਣਾ। ਅਤੇ ਮਤਲਬ ਕੰਮ ਸਿੱਖਣਾ ਪੈਂਦਾ, ਕੋਈ ਵੀ ਸਿੱਖਣਾ ਪੈਂਦਾ। ਜਿੱਦ ਕਰੋ ਕੰਮ ਸਿੱਖਣ ਦੀ ਅਤੇ ਇਹਨਾਂ ਕੰਮਾਂ 'ਚ ਜਿੱਦਾਂ ਕਰੋ, ਆਪਸ ਵਿੱਚ ਜਿੱਦਾਂ ਨਾ ਕਰੋ। ਧੰਨਵਾਦ।
ਹੁਣ ਤੁਹਾਨੂੰ।
ਮੈਂ ਕੋਈ ਸਵਾਲ ਤੁਹਾਡੇ ਕੋਲ ਪੁੱਛਣਾ ਚਾਹੁੰਦਾ ਹਾਂ, ਡਾਕਟਰ ਸਾਹਿਬ ਨੇ।
ਜਾਂ ਸੌਖਾ ਸੌਖਾ ਸਵਾਲ ਪੁੱਛੋ ਸਵਾਮੀ ਜੀ ਨੂੰ।
ਨਾ ਮਿਲੂਗਾ ਤੇ ਚੰਗਾ ਲੱਗੂਗਾ, ਵਧੀਆ ਲੱਗੂਗਾ। ਹੁੰਦਾ ਹੀ ਆ ਵੀ ਹਰ ਇੱਕ ਨੂੰ ਕੋਈ ਅੱਛਾ ਅਹੁਦਾ ਮਿਲੇ ਤੇ ਉਹਨੂੰ ਖੁਸ਼ੀ ਹੁੰਦੀ ਆ, ਤੇ ਜੇ ਸਾਰੇ ਜਣੇ ਨੇ ਸਤਿਕਾਰ ਦਿੰਦੇ ਆ ਤੇ ਮੈਨੂੰ ਵਧੀਆ ਲੱਗੂ, ਬਹੁਤ ਅੱਛਾ ਲੱਗੂਗਾ, ਹੈ ਨਾ। ਤੇ ਉਹਦੇ ਨਾਲ ਫਿਰ ਉਹ ਅਹੁਦੇ ਦੇ ਮੁਤਾਬਕ ਫਿਰ ਕੰਮ ਵੀ ਕਰਾਂਗੇ, ਹੈ ਨਾ, ਉਹ ਜ਼ਿਆਦਾ ਕਰਨਾ ਪਊਗਾ ਫਿਰ, ਹੈ ਨਾ। ਹੁਣ ਤਾਂ ਥੋੜ੍ਹਾ ਕੰਮ ਕਰਕੇ ਜੇ ਸਰ ਜਾਂਦਾ ਤੇ ਫਿਰ ਜ਼ਿੰਮੇਵਾਰੀ ਜ਼ਿਆਦਾ ਹੋ ਜਾਣੀ ਹੈ।